ਵਾਹਿਗੁਰੂ ਸਾਹਿਬ ਜੀ। ਜਬ ਲਗ ਜਾਣੈ ਮੁਝ ਤੇ ਕਛ ਹੋਏ, ਤਬ ਇਸਕੋ ਸੁਖ ਨਾਹੀ ਕੋਏ। ਜਬ ਇਹ ਜਾਣੈ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਜਬ ਧਾਰੇ ਕੋ ਬੈਰੀ ਮੀਤ, ਤਬ ਲਗ ਨਿਹਚਲ ਨਾਹੀ ਚੀਤ। ਜਬ ਲਗ ਮੋਹ ਮਗਨ ਸੰਗ ਮਾਏ, ਤਬ ਲਗ ਧਰਮ ਰਾਏ ਦੇ ਸਜਾਏ। ਪ੍ਰਭ ਕਿਰਪਾ ਤੇ ਬੰਧਨ ਟੂਟੈ, ਗੁਰ ਪ੍ਰਸਾਦ ਨਾਨਕ ਹੋਂ ਛੂਟੈ। ਕਿਰਪਾ ਦੇ ਖਜ਼ਾਨੇ, ਮਿਹਰਾਂ ਦੇ ਭੰਡਾਰੇ, ਦਇਆ ਦੇ ਦਾਤੇ ਜੁਗੋ ਜੁਗ ਅਟਲ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਰਹਿਨੁਮਾਈ ਹੇਠ ਇਲਾਹੀ ਪਾਵਨ ਪਿਆਰੀ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਵਿਚਾਰ ਦੇ ਨਾਲ ਜੁੜਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਦੋਨੋਂ ਹੱਥ ਜੋੜਦੇ ਹੋਏ ਮਹਾਰਾਜ ਦੇ ਚਰਨਾਂ ਪਾਸ ਲਵਈਏ ਜੀ ਹਾਜ਼ਰੀਆਂ ਕਰੋ ਫਤਿਹ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਪਾਵਨ ਪਵਿੱਤਰ ਸ਼ਬਦ ਦੇ ਰਾਹੀਂ, ਪਾਵਨ ਪਵਿੱਤਰ ਪੌੜੀ ਦੇ ਰਾਹੀਂ ਇਲਾਹੀ ਬਖਸ਼ਿਸ਼ ਕੀਤੀ ਹੈ, ਰਹਿਮਤ ਕੀਤੀ ਹੈ, ਕਿਰਪਾ ਕੀਤੀ ਹੈ। ਅਗਰ ਅਸੀਂ ਇਸ ਪਾਵਨ ਬਚਨ ਨੂੰ ਸਮਝ ਲੈਂਦੇ ਹਾਂ, ਪਾਵਨ ਬਚਨ ਦੇ ਅਗਰ ਅਸੀਂ ਧਾਰਨੀ ਹੋ ਜਾਂਦੇ ਹਾਂ, ਤੇ ਇਹਦਾ ਭਾਵ ਆ ਵੀ ਅਸੀਂ ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਰਹਿਮਤ ਕਿਰਪਾ ਦੇ ਪਾਤਰ ਬਣਦੇ ਜਾਂਦੇ। ਗੁਰੂ ਅਰਜਨ ਸਾਹਿਬ ਜੀ ਨੇ ਪਾਵਨ ਬਚਨ ਦੇ ਰਾਹੀਂ ਸਮਝਾਉਣ ਦੀ ਇਹ ਕੋਸ਼ਿਸ਼ ਕੀਤੀ ਹੈ ਵੀ ਇਨਸਾਨ ਜਦੋਂ ਹੰਕਾਰ ਕਰਦਾ ਹੈ, ਹੰਕਾਰ ਦੀਆਂ ਭਾਰੀਆਂ ਪੰਡਾਂ ਜਿਹੜੀਆਂ ਆਪਣੇ ਸਿਰ ਉੱਤੇ ਲੈ ਕੇ ਬਹਿ ਜਾਂਦਾ ਹੈ, ਤੇ ਇਨਸਾਨ ਇੰਨਾ ਜ਼ਿਆਦਾ ਹੰਕਾਰੀ, ਇੰਨਾ ਜ਼ਿਆਦਾ ਆਪਣੇ ਆਪ ਦੇ ਵਿੱਚ ਮਾਣ ਮਹਿਸੂਸ ਕਰਦਾ ਹੈ, ਆਪਣੇ ਆਪ ਨੂੰ ਵੱਡਾ ਮਹਿਸੂਸ ਕਰਦਾ ਹੈ ਕਿ ਸ਼ਾਇਦ ਉਹਦੇ ਤੋਂ ਜ਼ਿਆਦਾ, ਉਹਦੇ ਤੋਂ ਉੱਪਰ ਇਸ ਸੰਸਾਰ ਦੇ ਵਿੱਚ ਕੁਝ ਵੀ ਨਹੀਂ। ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਹੁਣ ਸ਼ਹੀਦੀ ਸਮਾਗਮ ਚੱਲਦੇ ਪਏ ਹਨ। ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਸਾਡੀਆਂ ਬੀਬੀਆਂ ਨਿਤਾ ਪ੍ਰਤੀ ਗੁਰਦੁਆਰਾ ਸਾਹਿਬ ਵਿਖੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੀ ਸੇਵਾ ਨਿਭਾ ਰਹੀਆਂ ਹਨ। ਹੁਣ ਜਿਸ ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੇ ਇਲਾਹੀ ਬਾਣੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਰਾਹੀਂ ਸਾਨੂੰ ਸਮਝਾਇਆ ਹੈ।
ਆਪ ਸਮੂਹ ਸੰਗਤ ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਇਤਿਹਾਸ ਪੜ੍ਹਦੇ ਹੋ ਜਾਂ ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਦਾ ਇਤਿਹਾਸ ਕਿਸੇ ਦੇ ਕੋਲੋਂ ਸਰਵਣ ਕਰਦੇ ਹੋ, ਤੇ ਆਪ ਜੀ ਸਮੂਹ ਸੰਗਤਾਂ ਨੂੰ ਇਹ ਬਹੁਤਾਂਤ ਪਤਾ ਹੋਵੇਗਾ ਕਿ ਮਹਾਰਾਜ ਪਾਤਸ਼ਾਹ ਜੀ ਦੀ ਜ਼ਿੰਦਗੀ ਦੇ ਵਿੱਚ ਜਿੱਥੇ ਗੁਰਿਆਈ ਦੀ ਜ਼ਿੰਮੇਵਾਰੀ ਆਈ, ਉੱਥੇ ਗੁਰੂ ਸਾਹਿਬ ਪਾਤਸ਼ਾਹ ਜੀ ਨੂੰ ਸਰੀਰਕ ਕਸ਼ਟਾਂ ਦੇ ਨਾਲ ਵੀ ਜੂਝਣਾ ਪਿਆ। ਗੁਰੂ ਸਾਹਿਬ ਪਾਤਸ਼ਾਹ ਜੀ ਸਰੀਰਕ ਕਸ਼ਟ ਇੱਕ ਨਹੀਂ ਹੈ, ਅਨੇਕਾਂ ਸਰੀਰਕ ਕਸ਼ਟਾਂ ਦੇ ਵਿੱਚੋਂ ਗੁਜ਼ਰਨਾ ਪਿਆ ਮਹਾਰਾਜ। ਮਾਨਸਿਕ ਤੌਰ ਤੇ ਗੁਰੂ ਸਾਹਿਬ ਨੂੰ ਪਰੇਸ਼ਾਨ ਕੀਤਾ ਗਿਆ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਜੀ ਜਿਹੜੇ ਹਨ, ਇਹਨਾਂ ਦਾ ਜਨਮ ਕਾਫੀ ਸਮੇਂ ਬਾਅਦ ਹੁੰਦਾ ਹੈ। ਤੱਤੀਆਂ ਤਵੀਆਂ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੂੰ ਬਿਠਾਇਆ ਗਿਆ, ਸਿਰ 'ਚ ਤੱਤਾ ਰੇਤਾ ਪਾਇਆ ਗਿਆ। ਗੁਰੂ ਸਾਹਿਬ ਪਾਤਸ਼ਾਹ ਜੀ ਨੂੰ ਰਾਵੀ ਦੇ ਠੰਡੇ ਪਾਣੀ ਦੇ ਵਿੱਚ ਇਸ ਕਰਕੇ ਛੱਡਿਆ ਗਿਆ ਤਾਂ ਕਿ ਮਹਾਰਾਜ ਦੇ ਸਰੀਰ ਉੱਤੇ ਛਾਲੇ ਪੈ ਕੇ ਹੋਰ ਜ਼ਿਆਦਾ ਗੁਰੂ ਸਾਹਿਬ ਨੂੰ ਤਕਲੀਫ ਜਿਹੜੀ ਕਿ ਮਹਿਸੂਸ ਹੋਵੇ, ਦਰਦ ਦਿੱਤਾ ਜਾਵੇ। ਇਹ ਤੇ ਸੀ ਗੁਰੂ ਸਾਹਿਬ ਪਾਤਸ਼ਾਹ ਜੀ ਦੇ ਸਰੀਰਕ ਕਸ਼ਟ ਅਤੇ ਮਾਨਸਿਕ ਕਸ਼ਟ। ਹੁਣ ਇੱਥੇ ਨਾਲ ਦੀ ਨਾਲ ਘਰ ਦੇ ਵਿੱਚੋਂ ਹੀ ਹੰਕਾਰ ਦਾ ਮਾਰਿਆ, ਹੰਕਾਰ ਦਾ ਭਰਿਆ ਹੋਇਆ, ਹਮੇਸ਼ਾ ਗੁਰਿਆਈ ਦਾ ਭੁੱਖਾ, ਗੁਰਗੱਦੀ ਦੀ ਭੁੱਖ ਰੱਖਣ ਵਾਲਾ ਉਹਨਾਂ ਦਾ ਭਰਾਤਾ ਬਾਬਾ ਪ੍ਰਿਥੀ ਚੰਦ ਜਿਹੜਾ ਮਨ ਹੀ ਮਨ ਇਹ ਸਕੀਮ, ਮਨ ਹੀ ਮਨ ਇਹ ਵਿਉਂਤ, ਮਨ ਹੀ ਮਨ ਜੁਗਤ, ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੂੰ ਗੁਰਿਆਈ ਤੋਂ ਉਤਾਰਿਆ ਜਾਵੇ ਤੇ ਇਹ ਗੁਰਿਆਈ ਜਿਹੜੀ ਹੈ, ਗੁਰਗੱਦੀ ਜਿਹੜੀ ਹੈ, ਇਹਦੇ ਉੱਤੇ ਮੈਨੂੰ ਬਿਠਾਇਆ ਜਾਵੇ। ਜਿਹੜੇ ਲੋਕ ਇਹਨਾਂ ਚੀਜ਼ਾਂ ਦੇ ਭੁੱਖੇ ਹੋਣਗੇ, ਉਹ ਹਮੇਸ਼ਾ ਕੋਈ ਨਾ ਕੋਈ ਜੁਗਤ, ਕੋਈ ਨਾ ਕੋਈ ਵਿਧੀ, ਕੋਈ ਨਾ ਕੋਈ ਤਰਤੀਬ ਇਦਾਂ ਦੀ ਵਰਤਦੇ ਰਹਿਣਗੇ ਵੀ ਜਿਹਦੇ ਕਰਕੇ ਲੋਕਾਂ ਦੇ ਵਿੱਚ ਹਰਮਨ ਪਿਆਰੇ ਬਣ ਕੇ ਰਹਿਣ, ਲੋਕਾਂ ਦੇ ਵਿੱਚ ਇਹਨਾਂ ਦਾ ਮਨੋਬਲ ਜਿਹੜਾ ਵਾ ਸਭ ਤੋਂ ਉੱਚਾ ਹੋ ਕੇ ਰਵੇ। ਤੇ ਇਹੋ ਕੁਛ ਬਾਬਾ ਪ੍ਰਿਥੀ ਚੰਦ ਹੋਣਾ ਨੇ ਵਰਤਿਆ। ਉਹਦੇ ਵਾਸਤੇ ਕਈ ਵਾਰੀ ਭਾਵੇਂ ਸੁਲਹੀ ਖਾਨ ਦੀ ਮਦਦ ਵੀ ਲੈਣੀ ਪਈ, ਸੁਲਹੀ ਤੇ ਨਾਰਾਇਣ ਰਾਖ ਮਹਾਰਾਜ ਨੇ ਉਚਾਰਿਆ ਵੀ ਵੀ ਜਦੋਂ ਸੁਲਹੀ ਖਾਨ ਵਰਗੇ ਚੜ੍ਹਾਈ ਕਰਕੇ ਆਉਂਦੇ, ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਰੱਖਿਆ ਵੀ ਪਰਮਾਤਮਾ ਨੇ ਆਪ ਹੀ ਫਿਰ ਕੀਤੀ। ਹੁਣ ਇੱਕ ਪਾਸੇ ਨਿਮਰਤਾ ਦੇ ਪੁੰਜ ਨੇ ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ, ਦੂਜੇ ਪਾਸੇ ਹੈ ਹੰਕਾਰ ਦਾ ਭਰਿਆ ਹੋਇਆ ਉਹਨਾਂ ਦਾ ਭਰਾਤਾ ਬਾਬਾ ਪ੍ਰਿਥੀ ਚੰਦ, ਕਿ ਜਿਹੜਾ ਗੁਰਗੱਦੀ ਦਾ ਭੁੱਖਾ ਹੈ, ਗੁਰਿਆਈ ਦਾ ਭੁੱਖਾ ਹੋਣ ਕਰਕੇ, ਵਡਿਆਈ ਦਾ ਭੁੱਖਾ ਹੋਣ ਕਰਕੇ ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਰਾਹ ਦੇ ਵਿੱਚ ਰੋੜੇ ਵਿਛਾਉਂਦਾ। ਪਰ ਨਿਮਰਤਾ ਦੇ ਪੁੰਜ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਮੁਖੜੇ ਤੋਂ ਸੀ ਤੱਕ ਨਹੀਂ ਕਰਦੇ। ਸਤਿਗੁਰੂ ਪਾਤਸ਼ਾਹ ਮੁਖੜੇ ਤੋਂ ਸੀ ਤੱਕ ਨਹੀਂ ਕਰਦੇ। ਮਹਾਰਾਜ ਨੇ ਨਹੀਂ ਕਿਹਾ ਵੀ ਮੇਰੇ ਨਾਲ ਮਾੜਾ ਹੋਇਆ, ਮੇਰੇ ਨਾਲ ਗਲਤ ਹੁੰਦਾ ਪਿਆ, ਮੇਰੇ ਨਾਲ ਇਦਾਂ ਨਹੀਂ ਹੋਣਾ ਚਾਹੀਦਾ।
ਗੁਰੂ ਸਾਹਿਬ ਪਾਤਸ਼ਾਹ ਕਹਿੰਦੇ ਠੀਕ ਹੈ ਭਾਈ, ਤੂੰ ਆਪਣਾ ਕਰਮ ਕਰੀ ਜਾਣਦਿਆਂ ਵਾਂ, ਅਸੀਂ ਆਪਣਾ ਕਰੀ ਜਾਂਦੇ। ਫਿਰ ਅੱਗੇ ਚੱਲਦੇ ਚੱਲਦੇ ਤੁਸੀਂ ਦੇਖੋ ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਸ਼ਹਾਦਤ ਹੋ ਜਾਂਦੀ ਹੈ। ਜਿਹੜਾ ਆਪਣੇ ਆਪ ਦੇ ਵਿੱਚ ਹੰਕਾਰੀ ਸੀ, ਜਿਹਨੂੰ ਮੈਂ ਮੈਂ ਕਰਨ ਦੀ ਆਦਤ ਬਣੀ ਹੋਈ ਸੀ, ਜਿਹਨੂੰ ਇਹ ਸੀ ਕਿ ਮੇਰੇ ਨਾਲ ਹੀ ਸਾਰਾ ਕੁਝ ਹੈ, ਇਸ ਦਰਬਾਰ ਸਾਹਿਬ ਦਾ ਪ੍ਰਬੰਧ ਮੈਂ ਚਲਾ ਰਿਹਾ ਹਾਂ, ਇਸ ਦਰਬਾਰ ਸਾਹਿਬ ਦੀ ਜਿੰਨੀ ਵੀ ਉਸਾਰੀ ਕਰਵਾਉਣ ਦਿਆਂ ਹਾਂ ਉਹਦੇ ਵਿੱਚ ਅੱਧਿਓਂ ਜ਼ਿਆਦਾ ਯੋਗਦਾਨ ਮੇਰਾ ਹੈ। ਇੱਥੋਂ ਤੱਕਰ ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੂੰ ਦੁੱਖ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਕਿ ਗੁਰੂ ਕੇ ਲੰਗਰ ਇੱਕ ਟਾਈਮ ਵਾਸਤੇ ਇਹਨੇ ਮਸਤਾਨੇ ਕਰਵਾ। ਪਰ ਅੰਤ ਨੂੰ ਕੀ ਹੁੰਦਾ ਹੈ? ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਸ਼ਹਾਦਤ ਦਾ ਜਾਮ ਪੀ ਕੇ ਤੇ ਗੁਰੂ ਪਾਤਸ਼ਾਹ ਦੇ ਚਰਨਾਂ ਪਾਸ ਇੱਕ ਬੇਨਤੀ ਕਰਦੇ ਹਨ ਅਕਾਲ ਪੁਰਖ ਨੂੰ ਕਿ ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਮਹਾਰਾਜ ਜੋ ਤੁਸੀਂ ਕੀਤਾ ਵਾ ਨਾ, ਮੈਨੂੰ ਤੇ ਬੜਾ ਹੀ ਚੰਗਾ ਲੱਗਿਆ, ਇਦੋਂ ਜ਼ਿਆਦਾ ਹੋਰ ਮੈਨੂੰ ਕੀ ਚੰਗਾ ਲੱਗ ਸਕਦਾ ਹੈ ਮਹਾਰਾਜ, ਮੈਨੂੰ ਤੇ ਬੇਹੱਦ ਚੰਗਾ ਲੱਗਿਆ ਵਾ ਮਹਾਰਾਜ, ਜੋ ਤੁਸੀਂ ਕਰ ਦਿੱਤਾ ਵਾ, ਮੈਂ ਤੇ ਸ਼ੁਕਰਗੁਜ਼ਾਰ ਹਾਂ ਜੀ ਤੁਹਾਡਾ। ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿਣ ਲੱਗੇ। ਹੁਣ ਦੂਜਾ ਪਾਸਾ ਜਿਹੜਾ ਵਾ ਹੰਕਾਰੀ ਹੈ ਪ੍ਰਿਥੀ ਚੰਦ, ਪਰ ਪ੍ਰਾਪਤ ਕੁਛ ਨਹੀਂ ਕਰ ਸਕਿਆ। ਹੁਣ ਮੈਂ ਇੱਥੇ ਇੱਕ ਬੇਨਤੀ ਕਰੂੰਗਾ, ਇੱਕ ਅੱਗੇ ਚੱਲ ਕੇ ਜਦੋਂ ਆਪਾਂ ਸਿੱਖ ਇਤਿਹਾਸ ਨੂੰ ਹੋਰ ਅੱਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਤਾਈਂ ਵੇਖਦੇ ਹਾਂ, ਵਜ਼ੀਰ ਖਾਨ ਸੁੱਚੇ ਨੰਦ ਵਰਗੇ, ਇਹ ਵੀ ਹੰਕਾਰੀ ਨੇ। ਇੱਥੇ ਮਹਾਰਾਜ ਨੇ ਸ਼ਬਦ ਉਚਾਰਨ ਕੀਤਾ ਨਾ, ਜਬ ਲਗ ਜਾਣੈ ਮੁਝ ਤੇ ਕਛ ਹੋਏ, ਵੀ ਆਪਣੇ ਆਪ ਨੂੰ ਜਦੋਂ ਅੱਗੇ ਰੱਖ ਲੈਣਾ ਵੀ ਅਸੀਂ ਕਰਦੇ ਪਏ ਹਾਂ ਜਾਂ ਅਸੀਂ ਕਰ ਲਵਾਂਗੇ। ਮਹਾਰਾਜ ਨੇ ਕਿਹਾ ਵੀ ਆਓ ਤੁਹਾਡੀ ਔਕਾਤ ਮੈਂ ਤੁਹਾਨੂੰ ਵਿਖਾਉਣਾ। ਹੁਣ ਪ੍ਰਿਥੀ ਚੰਦ ਨੂੰ ਉਹਦੀ ਔਕਾਤ ਜਿਹੜੀ ਹੈ ਗੁਰੂ ਸਾਹਿਬ ਨੇ ਵਿਖਾਈ ਆ ਨਿਮਰਤਾ ਦੇ ਵਿੱਚ ਰਹਿ ਕੇ। ਸੰਗਤ ਨੇ ਪੂਰਨ ਤੌਰ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਆਪਣੇ ਸਾਹਿਬ ਮੰਨਿਆ ਹੋਇਆ ਹੈ। ਹੁਣ ਅਗਲਾ ਪੱਖ ਜਿਹੜਾ ਮੈਂ ਬੇਨਤੀ ਕਰ ਦੇਣੀ ਚਾਹਾਂਗਾ ਗੁਰੂ ਕਲਗੀਧਰ ਮਹਾਰਾਜ ਜੀ ਦੇ ਵੇਲੇ ਦਾ, ਵੀ ਗੁਰੂ ਕਲਗੀਧਰ ਸ਼ਹਿਨਸ਼ਾਹ ਜੀ ਜਿਹੜੇ ਨੇ, ਆਪ ਜੀ ਸੱਚੇ ਪਾਤਸ਼ਾਹ ਐਸੀ ਦਇਆ ਕਰਦੇ ਪਏ ਹੋ, ਆਪ ਜੀ ਮਿਹਰਾਂ ਦਾ ਮੀਂਹ ਵਰਸਾਉਣ ਦੇ ਹੋ, ਦਇਆ ਕਿਰਪਾ ਰਹਿਮਤਾਂ ਕਰਨ ਦੇ ਹੋ। ਸਾਹਿਬ ਪਾਤਸ਼ਾਹ ਨੇ ਇੱਥੋਂ ਤੱਕ ਦਇਆ ਕੀਤੀ ਸਾਡੇ ਉੱਤੇ। ਗੁਰੂ ਕਲਗੀਧਰ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਚੌਦਾਂ ਜੰਗਾਂ ਮਹਾਰਾਜ ਨੇ ਫਤਿਹ ਕੀਤੀਆਂ। ਅੰਤ ਨੂੰ ਉਹ ਸਮਾਂ ਆਇਆ ਜਦੋਂ ਵੱਡੇ ਸਾਹਿਬਜ਼ਾਦੇ ਸ਼ਹਾਦਤ ਦਾ ਜਾਮ ਪੀ ਜਾਂਦੇ ਹਨ। ਫਿਰ ਉਸ ਤੋਂ ਬਾਅਦ ਹੰਕਾਰੀ ਜਿਹੜਾ ਵਜ਼ੀਰ ਖਾਨ ਹੈ, ਸੁੱਚਾ ਨੰਦ ਉੱਥੇ ਹੈ, ਜਿਹੜਾ ਕਹਿੰਦਾ ਕਿ ਸੱਪ ਦੇ ਬੱਚੇ ਸੱਪ ਹੁੰਦੇ ਨੇ ਜੀ, ਇਹਨਾਂ ਦੇ ਸਿਰ ਫੇਂਕ ਕੇ ਰੱਖ ਦੇਣਾ ਚਾਹੀਦਾ। ਹੰਕਾਰ ਦੇ ਮਾਰਿਆਂ ਨੇ ਉਮਰ ਦਾ ਫਰਕ ਨਹੀਂ ਰੱਖਿਆ।
ਉਮਰ ਨੂੰ ਸਾਹਮਣੇ ਇਸ ਤਰ੍ਹਾਂ ਕਰ ਲਿਆ ਵੀ ਉਮਰ ਵਡੇਰੀ ਹੈ ਵਜ਼ੀਰ ਖਾਨ ਦੀ, ਪਰ ਆਪਣੇ ਆਪ ਨੂੰ ਕਿੱਥੇ ਰੱਖਿਆ? ਹੰਕਾਰੀ ਬਾਦਸ਼ਾਹ ਨੇ ਬਿਲਕੁਲ ਆਪਣੇ ਆਪ ਨੂੰ ਸਾਹਮਣੇ ਰੱਖਦਿਆਂ ਹੋਇਆਂ ਕਿਹਾ ਵੀ ਤੁਹਾਡਾ ਪਿਤਾ ਜਿਹੜਾ ਵਾ ਗੁਰੂ ਕਲਗੀਧਰ, ਉਹਨੂੰ ਅਸੀਂ ਸ਼ਹੀਦ ਕਰ ਦਿੱਤਾ। ਸਾਹਿਬਜ਼ਾਦਿਆਂ ਨੇ ਬੇਝਿਜਕ ਹੋ ਕੇ ਸੂਬੇ ਦੀ ਕਚਹਿਰੀ ਦੇ ਵਿੱਚ ਪਹਿਲਾਂ ਜੈਕਾਰੇ ਛੱਡੇ, ਫਤਿਹ ਬੁਲਾਈ ਔਰ ਇੱਥੋਂ ਤੱਕ ਕਹਿ ਦਿੱਤਾ ਵੀ ਸਾਡੇ ਗੁਰੂ ਪਿਤਾ ਨੂੰ ਨਾ ਕੋਈ ਸ਼ਹੀਦ ਕਰ ਸਕਿਆ ਵਾ ਤੇ ਨਾ ਹੀ ਕੋਈ ਕਰ ਸਕੇ। ਅੰਤ ਨੂੰ ਗੁਰੂ ਕਲਗੀਧਰ ਮਹਾਰਾਜ ਪਾਤਸ਼ਾਹ ਜੀ ਦੇ ਸਾਹਿਬਜ਼ਾਦਿਆਂ ਨੂੰ ਸ਼ਹਾਦਤ ਦਾ ਜਾਮ ਪੀਣਾ ਪੈਂਦਾ ਹੈ। ਉਸ ਤੋਂ ਬਾਅਦ ਗੁਰੂ ਪਾਤਸ਼ਾਹ ਮੁਕਤਸਰ ਸਾਹਿਬ ਦੀ ਧਰਤੀ ਨੂੰ ਵੀ ਹੁੰਦੇ ਨੇ, ਚਮਕੌਰ ਸਾਹਿਬ ਤੋਂ। ਫਿਰ ਮੁਕਤਸਰ ਸਾਹਿਬ ਦੀ ਧਰਤੀ ਤੋਂ ਮਹਾਰਾਜ ਪਾਤਸ਼ਾਹ ਹੋਰ ਲੋਕਾਂ ਦਾ ਭਲਾ ਕਰਦੇ ਦਮਦਮਾ ਸਾਹਿਬ, ਫਿਰ ਤਲਵੰਡੀ ਸਾਬੋ ਕੀ, ਉਸ ਤੋਂ ਬਾਅਦ ਹਜੂਰ ਸਾਹਿਬ ਪਾਵਨ, ਜਿੱਥੇ ਸਤਿਗੁਰਾਂ ਨੇ ਆਪਣਾ ਸਰੀਰ ਤਿਆਗਿਆ, ਸੱਚਖੰਡ ਨੂੰ ਮਹਾਰਾਜ ਪਾਤਸ਼ਾਹ ਬਿਰਾਜਮਾਨ ਹੋਏ ਹਨ, ਉੱਥੇ ਪਹੁੰਚਦੇ ਹਨ। ਉੱਥੋਂ ਬਾਬਾ ਬੰਦਾ ਸਿੰਘ ਬਹਾਦਰ ਹੋਣਾ ਦੇ ਹੱਥ ਪੰਜ ਤੀਰ ਨਿਸ਼ਾਨ ਸਾਹਿਬ ਸਤਿਗੁਰੂ ਪਾਤਸ਼ਾਹ ਥਾਪੜਾ ਦੇ ਕੇ ਪੰਜਾਬ ਦੀ ਧਰਤੀ ਤੇ ਭੇਜਦੇ ਹਨ। ਰਾਹ ਦੇ ਵਿੱਚ ਜਿੰਨੇ ਵੈਰੀ ਆਏ ਸਿੱਖੀ ਦੇ ਵਿੱਚ ਅੜਚਣ ਪਾਉਣ ਵਾਲੇ, ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਹੋਣਾ ਨੇ ਉਹਨਾਂ ਦਾ ਸੋਧਾ ਲਾਇਆ, ਸਮਾਣਾ ਸ਼ਹਿਰ ਢਹਿ ਢੇਰੀ ਕੀਤਾ, ਕਿਉਂਕਿ ਜਲਾਦ ਇਥੋਂ ਦੇ ਸਨ ਸ਼ਾਸ਼ਲ ਬੇਗ, ਬਾਸ਼ਲ ਬੇਗ। ਫਿਰ ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਹੋਣੀ ਇਹਨਾਂ ਕੋਲੇ ਆਏ, ਵਜ਼ੀਰ ਖਾਨ ਹੋਣਾ ਕੋਲੇ, ਸੁੱਚੇ ਨੰਦ ਵਰਗਿਆਂ, ਜਿਹੜੇ ਕਹਿੰਦੇ ਸੀ ਵੀ ਅਸੀਂ ਕਰਦੇ ਪਏ ਹਾਂ, ਤੁਹਾਡੇ ਪਿਤਾ ਨੂੰ ਸ਼ਹੀਦ ਕਰ ਦਿੱਤਾ। ਜਿਹੜਾ ਕਹਿੰਦੇ ਸੀ ਵੀ ਸਾਡਾ ਹੈ ਸਾਰਾ ਕੁਝ, ਅਸੀਂ ਇਸ ਦੁਨੀਆ ਦੇ ਉੱਤੇ ਹਾਂ, ਸਾਡੇ ਕਾਰਨ ਸਾਰਾ ਕੁਝ ਚੱਲਦਾ। ਤੇ ਅੰਤ ਨੂੰ ਕੀ ਹੋਇਆ? ਬਾਬਾ ਬੰਦਾ ਸਿੰਘ ਬਹਾਦਰ ਹੋਣਾ ਨੇ ਵਜ਼ੀਰ ਖਾਨ ਵਰਗੇ ਨੂੰ ਜਿਹੜੀ ਭੈੜੀ ਮੌਤ ਦਿੱਤੀ, ਵਜ਼ੀਰ ਖਾਨ ਤਰਸਦਾ ਰਿਹਾ, ਹੱਥ ਜੋੜਦਾ ਰਿਹਾ, ਮੈਨੂੰ ਛੱਡ ਦਿਓ, ਮੈਨੂੰ ਛੱਡ ਦਿਓ। ਕਹਿਣ ਲੱਗੇ ਜਦੋਂ ਸਾਡੀ ਬਜ਼ੁਰਗ ਮਾਂ ਮਾਤਾ ਗੁਜਰ ਕੌਰ ਨੂੰ ਸ਼ਹੀਦ ਕੀਤਾ, ਕਰ ਯਾਦ ਉਹ ਸਮਾਂ ਜਦੋਂ ਗੁਰੂ ਕਲਗੀਧਰ ਮਹਾਰਾਜ ਦੇ ਸਾਹਿਬਜ਼ਾਦਿਆਂ ਨੂੰ ਬੇਕਸੂਰ ਸਨ ਤੂੰ ਨੀਹਾਂ 'ਚ ਚਿਣਾ ਕੇ ਸ਼ਹੀਦ ਕਰ ਦਿੱਤਾ, ਜਿਨ੍ਹਾਂ ਦੀ ਕੋਈ ਗਲਤੀ ਨਹੀਂ, ਕਰ ਯਾਦ ਉਹ ਸਮਾਂ। ਮਾਫੀਆਂ ਮੰਗਦਾ ਪਿਆ। ਪਰ ਬਾਬਾ ਬੰਦਾ ਸਿੰਘ ਬਹਾਦਰ ਹੋਣਾ ਨੇ ਸੁੱਚੇ ਨੰਦ ਨੂੰ, ਵਜ਼ੀਰ ਖਾਨ ਨੂੰ ਉਹਦੇ ਕੀਤੇ ਦੀ ਸਜ਼ਾ ਦੇ ਦਿੱਤੀ। ਇੱਥੇ ਸਾਹਿਬ ਕਹਿਣ ਲੱਗੇ ਜਬ ਲਗ ਜਾਣੇ ਮੁਝ ਤੇ ਕਛ ਹੋਏ। ਇਸੇ ਕਰਕੇ ਕਿਹਾ ਵਾ ਵੀ ਹੰਕਾਰ ਨਾ ਕਰ ਬੰਦਿਆ, ਹੰਕਾਰ ਛੱਡ ਦੇ, ਤੂੰ ਕੁਛ ਨਹੀਂ ਕਰਨ ਜੋਗਾ। ਕਰਨ ਵਾਲਾ ਕੌਣ ਆ? ਉਹ ਮਾਲਕ। ਸਾਹਿਬ ਨੇ ਕਿਹਾ ਤਬ ਇਸਕੋ ਸੁਖ ਨਾਹੀ। ਇੱਕ ਟਾਈਮ ਪ੍ਰਿਥੀ ਚੰਦ ਹੋਣਾ ਨੇ ਆਪਣਾ ਅਸਰ ਰਸੂਖ ਸਰਕਾਰੀ ਸ਼ਹਿ ਦੇ ਉੱਤੇ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਤੰਗ ਪਰੇਸ਼ਾਨ ਕੀਤਾ, ਸ਼ਹੀਦ ਕਰਵਾਇਆ। ਵਜ਼ੀਰ ਖਾਨ ਵਰਗਿਆਂ ਨੇ, ਸੁੱਚੇ ਨੰਦ ਵਰਗਿਆਂ ਨੇ ਗੁਰੂ ਕਲਗੀਧਰ ਮਹਾਰਾਜ ਪਾਤਸ਼ਾਹ ਜੀ ਦਾ ਬਤਾਲੀ ਸਾਲ ਦੀ ਆਯੂ ਹੈ ਅਖੀਰਲੇ ਸਮੇਂ ਤੱਕ ਮਹਾਰਾਜ ਦੀ, ਪਰ ਸਤਿਗੁਰੂ ਪਾਤਸ਼ਾਹ ਨੂੰ ਵਧੇਰੇ ਦੁੱਖ ਤਕਲੀਫਾਂ ਦੇ ਵਿੱਚ ਟਾਈਮ ਕੱਢਣਾ ਪਿਆ। ਪਰ ਅੰਤ ਨੂੰ ਕੀ ਹੁੰਦਾ ਹੈ? ਸੁੱਖ ਫਿਰ ਵੀ ਹਾਸਲ ਨਹੀਂ ਹੁੰਦਾ। ਅਖੀਰ ਨੂੰ ਕੁੱਤੇ ਦੀ ਮੌਤ ਮੈਂ ਕਵਾਂਗਾ ਮਰਨਾ ਪੈ ਗਿਆ ਇਹਨਾਂ ਨੂੰ। ਇਸੇ ਕਰਕੇ ਸਾਹਿਬ ਨੇ ਕਿਹਾ ਜਬ ਇਹ ਜਾਣੇ ਮੈਂ ਕਿਛ ਕਰਤਾ ਤਬ ਲਗ ਗਰਭ ਜੋਨ ਮੈਂ ਫਿਰ।
ਮਨੁੱਖ ਨੂੰ ਕਿਹਾ ਵਾ ਤਾਈਓ ਸਾਹਿਬ ਨੇ ਕਿਹਾ ਵੀ ਬੰਦਿਆ, ਮੈਂ ਮੈਂ ਕਰਨੀ ਛੱਡ ਦੇ, ਮੇਰੀ ਮੇਰੀ ਕਰਨੀ ਛੱਡ ਦੇ, ਇਹਦੇ ਵਿੱਚ ਕੁਝ ਨਹੀਂ ਪਿਆ, ਕੱਖ ਨਹੀਂ ਪਿਆ ਇਹਨਾਂ ਗੱਲਾਂ ਦੇ ਵਿੱਚ। ਹੰਕਾਰ ਜਿਹੜਾ ਵਾ ਤੈਨੂੰ ਤੇਰੀ ਜ਼ਿੰਦਗੀ ਦੇ ਵਿੱਚ ਆਇਆ ਹੋਇਆ ਛੱਡ ਦੇ। ਇਸੇ ਕਰਕੇ ਸਾਹਿਬ ਪਾਤਸ਼ਾਹ ਕਹਿਣ ਲੱਗੇ ਕੁਛ ਚੰਗਾ ਕਰ ਆਪਣੇ ਲਈ ਵੀ ਤੇ ਕੁਝ ਚੰਗਾ ਕਰ ਸਮਾਜ ਦੇ ਲਈ ਵੀ। ਤਬ ਲਗ ਗਰਭ ਜੋਨ ਮੈਂ ਫਿਰਤਾ, ਇਨਸਾਨ ਫਿਰ ਜੰਮਦਾ ਹੀ ਹੈ, ਮਰਦਾ ਹੀ, ਹੰਕਾਰ ਦੇ ਗਰਭ ਦੇ ਵਿੱਚ ਤੁਰਿਆ ਜਾ ਰਿਹਾ। ਸਾਹਿਬ ਨੇ ਅੱਗੇ ਕਿਹਾ, ਜਬ ਧਾਰੈ ਕੋ ਬੈਰੀ ਮੀਤ ਤਬ ਲਗ ਨੇਚਲ ਨਾਹੀ ਚੀਤ। ਸਾਹਿਬ ਪਾਤਸ਼ਾਹ ਕਹਿਣ ਲੱਗੇ ਵੀ ਸਾਡੀ ਇੱਕ ਸੋਚ ਆ, ਇਨਸਾਨ ਦੀ ਇੱਕ ਸੋਚ ਆ, ਜਿਹਨੂੰ ਉਹਨੇ ਦੁਸ਼ਮਣ ਮੰਨ ਲਿਆ ਨਾ ਆਪਣਾ। ਸਾਹਿਬ ਕਹਿਣ ਲੱਗੇ ਵੀ ਤੇਰੇ ਚਿੱਤ ਵਿੱਚ ਆ ਗਿਆ ਵੀ ਇਹ ਮੇਰਾ ਦੁਸ਼ਮਣ ਹੈ, ਇਹ ਮੇਰਾ ਵੈਰੀ ਬਣ ਚੁੱਕਾ। ਤੇ ਮਹਾਰਾਜ ਕਹਿਣ ਲੱਗੇ ਵੀ ਤੇਰੀ ਨਿਗਾਹ ਵਿੱਚ ਉਹ ਵੈਰੀ ਹੋਵੇਗਾ, ਪਰ ਗੁਰੂ ਸਾਹਿਬ ਪਾਤਸ਼ਾਹ ਕੀ ਕਹਿੰਦੇ, ਆਪਾਂ ਇੱਧਰ ਵੀ ਧਿਆਨ ਦੇਣਾ। ਮਹਾਰਾਜ ਨੇ ਕਿਹਾ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬੰਦ ਆਈ। ਵੀ ਮਹਾਰਾਜ ਇੱਥੇ ਤੇ ਕੋਈ ਵੀ ਵੈਰੀ ਨਹੀਂ, ਕੋਈ ਵੀ ਬੇਗਾਨਾ ਨਹੀਂ, ਸਾਰੇ ਸਾਡੇ ਨੇ। ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੈ ਸੋ। ਮਹਾਰਾਜ ਨੇ ਕਿਹਾ ਵੀ ਆਪਣੇ ਆਪ ਨੂੰ ਇੱਥੋਂ ਤੱਕ ਲੈ ਕੇ ਜਾ, ਵੀ ਸਾਹਿਬ ਨੂੰ ਕਹਿ ਮਾਲਕਾ ਸਾਡੇ ਵਿੱਚ ਠੀਕ ਆ ਅਵਗਣ ਹਨ, ਅਸੀਂ ਚੰਗੇ ਨਹੀਂ ਹਾਂ, ਗੁਨਾਹਾਂ ਦੇ ਭਰੇ ਹੋਏ ਹਾਂ। ਗੁਨਾਹ ਮਹਾਰਾਜ ਇੰਨੇ ਹਨ ਵੀ ਗਿਣਤੀ ਮਿਣਤੀ ਤੋਂ ਪਰੇ ਹੈ, ਪਰ ਮਹਾਰਾਜ ਪਾਤਸ਼ਾਹ ਅਸੀਂ ਲੋਕਾਂ ਨੂੰ ਮਾੜੇ ਵੀ ਨਹੀਂ ਕਹਿ ਸਕਦੇ। ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਸਾਹਿਬ ਕਹਿਣ ਲੱਗੇ ਇਹ ਤੇਰਾ ਨਜ਼ਰੀਆ ਵਾ, ਤੂੰ ਜਿਹਨੂੰ ਆਪਣਾ ਦੁਸ਼ਮਣ ਮੰਨ ਲਿਆ ਵਾ ਕਿ ਜਿਹਨੂੰ ਆਪਣਾ ਦੋਸਤ ਮੰਨ ਲਿਆ, ਇਹ ਤੇਰਾ ਨਜ਼ਰੀਆ ਵਾ। ਕੀ ਪਤਾ ਅਗਲੇ ਦਿਲ ਵਿੱਚ ਤੇਰੇ ਵਾਸਤੇ ਕੁਛ ਬੁਰਾ ਨਾ ਵੀ ਹੋਵੇ। ਤਾਂ ਹੀ ਤੇ ਸਾਹਿਬ ਨੇ ਕਿਹਾ ਵੀ ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨ ਆਈ। ਵੀ ਇੱਥੇ ਕੋਈ ਬੇਗਾਨਾ ਨਹੀਂ, ਕੋਈ ਵੈਰੀ ਨਹੀਂ, ਸਾਰੇ ਸਾਂਝੇ ਨੇ। ਗੁਰੂ ਨਾਨਕ ਦਾ ਘਰ ਸਭਨਾਂ ਦਾ ਸਾਂਝਾ ਆ, ਇਹ ਗੱਲ ਹਮੇਸ਼ਾ ਚੇਤੇ ਰੱਖਣੀ ਪਵੇਗੀ। ਤੇ ਸਾਹਿਬ ਨੇ ਕਿਹਾ ਜਬ ਧਾਰੇ ਕੋ ਬੈਰੀ ਮੀਤ ਤਬ ਲਗ ਨੇਚਲ ਨਾਹੀ ਚੀਤ। ਤੂੰ ਸੋਚ ਹੀ ਲਿਆ ਵਾ ਕਿ ਇਹ ਮੇਰਾ ਵੈਰੀ ਹੈ, ਇਹਦੇ ਨਾਲ ਮੇਰੀ ਕੋਈ ਸਾਂਝ ਨਹੀਂ। ਤੇ ਮਹਾਰਾਜ ਕਹਿੰਦੇ ਕਿ ਉਹ ਤੇਰੀ ਸੋਚ ਹੈ ਭਾਈ, ਪਰਮਾਤਮਾ ਨੇ ਤੇਰੀ ਦੁਸ਼ਮਣੀ ਨਹੀਂ ਬਣਾਈ ਕਿਸੇ ਦੇ ਨਾਲ। ਤਬ ਲਗ ਨਿਹਚਲ ਨਾਹੀ ਚੀਤ। ਅਟਾਲਿਆ ਫਿਰ ਤੇ ਪਾਤਸ਼ਾਹ ਕਹਿੰਦੇ ਤੇਰੇ ਚੇਤਿਆਂ ਦੇ ਵਿੱਚੋਂ ਵਿਚਰਨਾ ਨਹੀਂ, ਤੇਰੇ ਚੇਤਿਆਂ ਦੇ ਵਿੱਚ ਇਹੋ ਹੀ ਗੱਲ ਰਹਿਣੀ ਹੈ ਵੀ ਹਾਂ ਇਹ ਮੇਰਾ ਦੁਸ਼ਮਣ ਹੈ। ਸਾਹਿਬ ਕਹਿਣ ਲੱਗੇ ਜਿਹਨੂੰ ਤੂੰ ਆਪਣਾ ਮਿੱਤਰ ਮੰਨ ਲਿਆ ਨਾ, ਇਹ ਤੇਰੀ ਸੋਚ ਆ, ਜਿਹਨੂੰ ਤੂੰ ਆਪਣਾ ਦੁਸ਼ਮਣ ਮੰਨ ਲਿਆ ਇਹ ਵੀ ਤੇਰੀ ਸੋਚ ਹੈ। ਸਾਹਿਬ ਨੇ ਅੱਗੇ ਕਿਰਪਾ ਕੀਤੀ, ਜਬ ਲਗ ਮੋਹ ਮਗਨ ਸੰਗ ਮਾਏ ਤਬ ਲਗ ਧਰਮ ਰਾਏ ਦੇ ਸਜਾਏ। ਮਹਾਰਾਜ ਨੇ ਕਿਹਾ ਵੀ ਇਨਸਾਨ ਜਿਹੜਾ ਹੈ ਮੋਹ ਮਾਇਆ ਦੇ ਵਿੱਚ ਬੜਾ ਮਗਨ ਹੋ ਕੇ ਤੁਰਿਆ ਫਿਰਦਾ।
ਇਨਸਾਨ ਤੇ ਹਮੇਸ਼ਾ ਮੋਹ ਮਾਇਆ ਦੇ ਪੈਂਡਿਆਂ ਦੇ ਵਿੱਚ ਤੁਰਿਆ ਰਹਿੰਦਾ ਵਾ, ਹਮੇਸ਼ਾ ਇਸੇ ਗੱਲ ਦੇ ਵਿੱਚ ਰਹਿੰਦਾ ਵਾ ਵੀ ਮੈਂ ਜਿਹੜੀ ਗੱਲ ਕਹਿ ਦਿੱਤੀ ਹੈ, ਮੈਂ ਜਿਹੜੀ ਗੱਲ ਕਰ ਲਈ ਹੈ, ਮੇਰੇ ਪਰਿਵਾਰ ਦਾ ਬਣ ਜੇ। ਭਰਾਵਾਂ ਦਾ ਹੱਕ ਖਾਂਦੇ ਵੇਖੇ ਨੇ ਇੱਥੇ, ਦੂਜਿਆਂ ਦਾ ਹੱਕ ਮਾਰਦੇ ਵੇਖੇ ਨੇ। ਇੰਨਾ ਜ਼ਿਆਦਾ ਮੋਹ ਬਣ ਜਾਂਦਾ ਵਾ ਸੰਸਾਰੀ ਚੀਜ਼ਾਂ ਦੇ ਨਾਲ। ਸਾਹਿਬ ਕਹਿਣਗੇ ਜਬ ਲਗ ਮੋਹ ਮਗਨ ਸੰਗ ਮਾਏ। ਪਰ ਸਾਹਿਬ ਜੀ ਕਹਿੰਦੇ ਚੇਤੇ ਰੱਖੀ, ਅੱਜ ਦਗਾ ਕਰਕੇ ਕਮਾਇਆ ਗਿਆ ਪੈਸਾ, ਧੋਖਾ ਕਰਕੇ ਕਮਾਇਆ ਗਿਆ ਪੈਸਾ, ਕੱਲ ਨੂੰ ਧੀ ਪੁੱਤ ਅਗਰ ਬਿਮਾਰ ਹੋ ਗਿਆ ਨਾ, ਝੱਟ ਦੀ ਝੱਟ ਉਹਨਾਂ ਤੇ ਲੱਗ ਜਾਣਾ। ਤਾਂਹੀਓ ਸਤਿਗੁਰੂ ਪਾਤਸ਼ਾਹ ਨੇ ਸਾਨੂੰ ਕਿਹਾ ਵੀ ਸਿੱਖ ਹਮੇਸ਼ਾ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਕੇ ਖਾਏਗਾ। ਮਹਾਰਾਜ ਨੇ ਇਸੇ ਵਾਸਤੇ ਕਿਹਾ ਵੀ ਸਿੱਖ ਹਮੇਸ਼ਾ ਹੀ ਦਸਾਂ ਨੌਹਾਂ ਦੀ ਕਿਰਤ ਕਮਾਈ ਕਰੂਗਾ, ਨਾ ਕਿ ਉਹ ਕਿਸੇ ਦਾ ਹੱਕ ਖਾਵੇਗਾ। ਪਰ ਅੱਜ ਵੀ ਬਹੁਤਾਂਤ ਇਸ ਦੁਨੀਆ ਦੇ ਵਿੱਚ ਹੱਕ ਖਾਣ ਵਾਲੇ ਲੋਕ ਬੈਠੇ ਹੋਏ ਹਨ ਇੱਕ ਦੂਜੇ ਦੇ। ਸੋ ਆਓ ਮਹਾਰਾਜ ਦੇ ਬਚਨਾਂ ਨੂੰ ਜ਼ਿੰਦਗੀ 'ਚ ਅਪਣਾਈਏ, ਕਿਸੇ ਦਾ ਹੱਕ ਖਾਣ ਦੀ ਬਜਾਏ ਸਗੋਂ ਗੁਰੂ ਸਾਹਿਬ ਪਾਤਸ਼ਾਹ ਦੇ ਹੁਕਮਾਂ ਦੇ ਅਨੁਸਾਰ ਹੀ ਹੋ ਕੇ ਨਾ ਮਹਾਰਾਜ ਦੀ ਵਡਿਆਈ ਕਰਦੇ ਰਹੀਏ ਸੀ। ਸਤਿਗੁਰੂ ਦੀ ਜਿੱਦਣ ਅਸੀਂ ਵਡਿਆਈ ਕਰਨੀ ਆਰੰਭ ਕਰ ਲਈ ਨਾ, ਉਦਣ ਸਾਡੀ ਜ਼ਿੰਦਗੀ ਬਹੁਤ ਸੁਖਾਲੀ ਹੋ ਜਾਣੀ ਹੈ। ਇਹ ਚੇਤੇ ਰੱਖਣ ਵਾਲੀ ਗੱਲ ਹੈ। ਸਾਹਿਬ ਨੇ ਕਿਹਾ ਵੀ ਜਬ ਲਗ ਮੋਹ ਮਗਨ ਸੰਗ ਮਾਏ, ਇਨਸਾਨ ਮਾਇਆ ਦੇ ਮੋਹ ਵਿੱਚ ਇੰਨਾ ਗਲਤਾਨ ਹੋ ਜਾਂਦਾ ਵਾ, ਆਪਣਿਆਂ ਦਾ ਹੱਕ ਖਾਣ ਤੋਂ ਵੀ ਗੁਰੇਜ਼ ਨਹੀਂ ਕਰਦਾ। ਤਬ ਲਗ ਧਰਮ ਰਾਏ ਦੇ ਸਜਾਏ। ਮਹਾਰਾਜ ਨੇ ਕਿਹਾ ਫਿਰ ਧਰਮ ਦੀ ਦੁਨੀਆ ਦੇ ਵਿੱਚ ਇਹਨੂੰ ਐਸੀ ਭੈੜੀ ਸਜ਼ਾ ਮਿਲਦੀ ਵੀ ਇਨਸਾਨ ਕੀਤੇ ਤੇ ਪਛਤਾਉਂਦਾ ਵਾ ਵੀ ਮੈਂ ਇਹ ਕੰਮ ਨਾ ਕਰਦਾ, ਪਰ ਸਤਿਗੁਰੂ ਕਹਿਣ ਲੱਗੇ ਹੁਣ ਵੇਲਾ ਬੀਤ ਗਿਆ ਵਾ। ਇਸੇ ਕਰਕੇ ਗੁਰੂ ਸਾਹਿਬ ਨੇ ਕਿਹਾ ਪ੍ਰਭ ਕਿਰਪਾ ਤੇ ਬੰਧਨ ਟੂਟੈ, ਗੁਰ ਪ੍ਰਸਾਦ ਨਾਨਕ ਹੋਂ ਛੂਟੈ। ਕਹਿਣ ਲੱਗੇ ਵੀ ਗੁਰੂ ਦੀ ਕਿਰਪਾ ਦੇ ਨਾਲ ਤੇਰੇ ਬੰਧਨ ਜਿਹੜੇ ਹਨ ਉਹ ਕੱਟੇ ਜਾਣੇ। ਹੁਣ ਬੰਧਨ ਇੱਕ ਥੋੜਾ ਵਾ ਕਿਤੇ ਸਾਡੀ ਜ਼ਿੰਦਗੀ 'ਚ, ਵਿਕਾਰਾਂ ਦੇ ਬੰਧਨ ਨੇ, ਮੋਹ ਮਾਇਆ ਦਾ ਬੰਧਨ ਹੈ, ਅਨੇਕਾਂ ਐਸੇ ਬੰਧਨ ਨੇ ਭਾਈ ਜਿਨ੍ਹਾਂ ਦੇ ਨਾਲ ਨਿਤਾ ਪ੍ਰਤੀ ਸਾਡੀ ਸਾਂਝ ਬਣਦੀ ਹੈ। ਅਨੇਕਾਂ ਉਹ ਬੰਧਨ ਨੇ ਜਿਹੜੇ ਬੰਧਨਾਂ ਦੇ ਵਿੱਚ ਪੈ ਕੇ ਇਨਸਾਨ ਸਦਾ ਗੁਰੂ ਤੋਂ ਬੇਮੁਖ ਹੋ ਕੇ ਚੱਲਦਾ ਵਾ। ਮਹਾਰਾਜ ਨੇ ਕਿਹਾ ਆ ਇੱਧਰ, ਤੇਰੀ ਜ਼ਿੰਦਗੀ ਹੋਰ ਚੰਗੀ ਕਰ ਦਿਆਂ, ਇੱਧਰ ਨੂੰ ਆ ਜਾ, ਤੇਰੀ ਜ਼ਿੰਦਗੀ ਹੋਰ ਸੁੱਖਾਂ ਵਾਲੀ ਹੋ ਜਾਊਗੀ। ਮਹਾਰਾਜ ਨੇ ਇਹ ਵੀ ਰਹਿਮਤਾਂ ਕੀਤੀਆਂ, ਪ੍ਰਭ ਕਿਰਪਾ ਤੇ ਬੰਧਨ ਟੂਟੇ, ਗੁਰੂ ਦੀ ਕਿਰਪਾ ਦੇ ਨਾਲ ਸਾਰੇ ਜਿਹੜੇ ਬੰਧਨ ਹਨ ਉਹ ਟੁੱਟ ਜਾਂਦੇ। ਸਾਹਿਬ ਨੇ ਅੱਗੇ ਕਿਹਾ ਵੀ ਮਹਾਰਾਜ ਮਿਹਰ ਕਰ ਦੇਵੇ, ਤੇ ਇਹ ਤੇਰੀ ਜ਼ਿੰਦਗੀ ਖੁਸ਼ਹਾਲ ਹੋ ਜਾਵੇਗੀ। ਆਓ ਹਮੇਸ਼ਾ ਗੁਰੂ ਅਰਜਨ ਸਾਹਿਬ ਜੀ ਦਾ ਕੋਟਾਨ ਕੋਟ ਧੰਨਵਾਦ ਕਰੀ ਕਰਦੇ ਰਹੀਏ, ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਇਹ ਫਰਿਆਦ ਕਰੀਏ ਵੀ ਸਤਿਗੁਰੂ ਪਾਤਸ਼ਾਹ, ਜਿੱਥੇ ਤੁਹਾਡੇ ਸ਼ਹੀਦੀ ਦਿਵਸ ਨੂੰ ਮੁੱਖ ਰੱਖ ਕੇ ਸੰਗਤਾਂ ਗੁਰੂ ਘਰ ਵਿਖੇ ਨਿਤਾ ਪ੍ਰਤੀ ਹਾਜ਼ਰੀਆਂ ਭਰਦੀਆਂ ਨੇ, ਉੱਥੇ ਸਾਨੂੰ ਤੁਸੀਂ ਪਾਤਸ਼ਾਹ ਜੀ ਰਹਿਮਤ ਇਹ ਕਰਿਓ ਵੀ ਅਸੀਂ ਤੁਹਾਡੀ ਪਾਵਨ ਪਿਆਰੀ ਜਿਹੜੀ ਬਾਣੀ ਹੈ ਨਾ, ਇਹਦੇ ਵਿੱਚੋਂ ਕੁਝ ਹਾਸਲ ਕਰ ਸਕੀਏ। ਭੁੱਲ ਚੁੱਕ ਦੀ ਬਖਸ਼ਿਓ ਜੀ ਖਿਮਾ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।